ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਹ ਹੈਗਾ ਜੀ ਆਪਣਾ LR। ਇਹ ਹੋ ਗਿਆ ਜੀ ਤਕਰੀਬਨ 70-75 ਦਿਨ ਦਾ ਹੋ ਗਿਆ ਹੈ। ਤੇ ਕੱਲ੍ਹ ਆਲੂ ਪੁੱਟ ਕੇ ਵੇਖੇ ਸੀ ਇਹਦੇ, ਤਕਰੀਬਨ 50-55 mm ਤੋਂ ਉੱਪਰ ਹੋ ਗਏ ਨੇ। ਕੋਈ ਦਾਣਾ 60 mm ਤੇ ਵੀ ਆ ਗਿਆ ਤੇ ਬਹੁਤ ਵਧੀਆ ਗਰੋਥ ਚੱਲਦੀ ਪਈ ਹੈ। ਅੱਜ ਆਏ ਸੀ ਇਹਨੂੰ ਸਪਰੇਅ ਕਰਨ ਵਾਸਤੇ ਟਰੈਕਟਰ ਨਾਲ, ਤੇ ਪੈਲੀ ਜ਼ਿਆਦਾ ਗਿੱਲੀ ਹੋਣ ਕਰਕੇ ਟਰੈਕਟਰ ਜਿਹੜਾ ਇਹ 'ਚ ਨਹੀਂ ਚਲਾ ਸਕੇ ਅਸੀਂ। ਇਸ ਕਰਕੇ ਇਹਨੂੰ ਅੱਜ ਨਾਲੀ ਖਿੱਚ ਕੇ ਹੱਥ ਨਾਲ ਹੀ ਸਪਰੇਅ ਕਰ ਦਿੰਦੇ ਆਂ, ਕਿਉਂਕਿ ਬਲਾਈਟ ਦਾ ਡਰ ਹੈ, ਧੁੰਦਾਂ ਪੈਣ ਲੱਗ ਗਈਆਂ। ਤੇ ਜੇ ਪੈਲੀ ਦਾ ਵੱਤਰ ਉਡੀਕਦੇ ਆ ਤੇ ਇੰਨੇ ਨੂੰ ਫਸਲ ਦਾ ਨੁਕਸਾਨ ਹੁੰਦਾ, ਜੇ ਅਗਰ ਬਲਾਈਟ ਆ ਗਈ ਤੇ ਨੁਕਸਾਨ ਬਹੁਤ ਹੋ ਜਾਏਗਾ। ਅਜੇ ਤੱਕ ਤਾਂ ਮਾਲਕ ਦੀ ਬਹੁਤ ਕਿਰਪਾ ਹੈ, ਸਾਫ਼ ਖੜ੍ਹਿਆ ਆਲੂ, ਕੋਈ ਕਮੀ ਪੇਸ਼ੀ ਹੈ ਨਹੀਂ। ਕਿਤੇ ਕਿਤੇ ਮਾੜੀ ਮੋਟੀ ਆਈ ਸੀਗੀ, ਪਰ ਇਹ ਆ ਕਿ ਪਹਿਲਾਂ ਚਲੋ ਕਰਜਟ ਕੀਤੀ ਸੀ, ਉਹਨੇ ਕੰਟਰੋਲ ਕਰ ਲਈ, ਅੱਗੇ ਵਧਣ ਨਹੀਂ ਦਿੱਤੀ ਉਹਨੇ। ਤੇ ਬਾਕੀ ਇਹ ਆ ਕਿ ਸਾਈਜ਼ ਬਹੁਤ ਸੋਹਣਾ ਚੱਲਦਾ ਪਿਆ ਆ। ਕੱਲ੍ਹ ਦੇਖਦੇ ਆਂ ਕੋਈ ਪੁੱਟ ਕੇ ਪੇਡਾ ਕੋਈ ਇੱਕ ਅੱਧਾ। ਆਹ ਦੇਖ ਸਕਦੇ ਹੋ ਤੁਸੀਂ, ਇਹਦਾ ਤਕਰੀਬਨ ਚਲੋ ਹੈ ਥੋੜ੍ਹਾ ਵਾਇਰਸ ਵਾਲਾ ਪੇਡਾ ਲੱਗਦਾ ਵਿੱਚ ਨਾ, ਮਰੋੜੀਆ ਜਿਹਾ ਆ ਗਿਆ ਇਹਨੂੰ, ਪਰ ਸਾਈਜ਼ ਜਿਹੜਾ ਇਹਦਾ 60 mm ਤੋਂ ਪਲੱਸ ਹੈ। ਕੋਈ ਹੋਰ ਬੂਟਾ ਦੇਖ ਲੈਂਦੇ ਆਂ ਪੁੱਟ ਕੇ। ਆਹ ਸਾਰੀ ਗਰੋਥ ਵਧੀਆ ਚੱਲਣ ਡਈ ਆ। ਆਹ ਵੀ 55-60 mm ਤੇ ਆ ਗਿਆ, ਮਤਲਬ 45 mm ਤੋਂ ਸਾਰੇ ਉੱਪਰ ਆ। ਆਹ ਇੱਕ 35-40 mm ਦਾ ਹੈ ਤੇ ਬਾਕੀ ਸਾਰੇ ਤਕਰੀਬਨ 50-55 mm ਤੇ ਜਿਹੜੇ ਨੇ ਆ ਗਏ ਨੇ। ਕੁਝ ਕੁ 55, ਹੁਣ ਜਿਵੇਂ ਇਹ ਆ, ਇਹ 55 ਓਵਰ ਹੈ, 55 ਪਲੱਸ ਹੈ। ਆਹ ਵੀ 55 ਵਾਲਾ ਹੈ। ਤੇ ਬਹੁਤ ਸੋਹਣੀ ਗਰੋਥ ਚੱਲਣ ਡਈ ਆ।
ਮਿੱਟੀ ਢੱਕਣੇ ਬਹੁਤ ਔਖੇ ਹੋ ਜਾਂਦੇ ਨੇ ਵਿੱਚ। ਤੇ ਆਹ ਲੱਗੇ ਹੋਏ ਨੇ ਮੁੰਡੇ, ਅੱਜ ਇਹਦੀ ਜਿਹੜੀ ਸਪਰੇਅ ਦਾ ਅੱਜ ਮੁਕਾ ਦਾਂਗੇ। ਹੈਗੇ ਨੇ ਸਾਡੇ ਤਕਰੀਬਨ 5 ਕਿ 6 ਕਿੱਲੇ ਸੀ ਜਿਹੜੇ ਸਾਨੂੰ ਹੱਥ ਵਾਲੀ ਨਾਲੀ ਖਿੱਚ ਕੇ ਜਿਹੜੇ ਕਰਨੇ ਪੈਣੇ ਆ। ਤੇ ਬਾਕੀ ਤਾਂ ਤਕਰੀਬਨ ਪੈਲੀ ਵੱਤਰ ਆ, ਸਾਰੇ ਟਰੈਕਟਰ ਚੱਲ ਜੇਗਾ। ਬਹੁਤ ਵਧੀਆ ਸਾਈਜ਼ ਚੱਲਣ ਡਿਆ, ਬਹੁਤ ਵਧੀਆ ਗਰੋਥ ਚੱਲਣ ਡਈ ਆ। ਵੈਸੇ ਵੀ ਅਜੇ ਇਹਨੂੰ ਪੁੱਟਣ 'ਚ ਟਾਈਮ ਹੈਗਾ ਐ। ਤੇ ਇਹਨੂੰ 0050 ਦੀ ਸਪਰੇਅ ਕਰਾਂਗੇ, ਉਹਦੇ ਨਾਲ ਸਾਈਜ਼ ਜਿਹੜਾ ਹੋਰ ਲੈ ਜਾਏਗਾ। ਲਾਇਆ ਤੇ ਸੀ ਕੱਚੇ 'ਚ, ਕੱਚਾ ਪੁੱਟਣ ਵਾਸਤੇ, ਪਰ ਇਸ ਸਾਲ ਕੱਚੇ ਦਾ ਰੇਟ ਨਹੀਂ ਹੈਗਾ ਕੋਈ ਵੀ, ਬਿਲਕੁਲ ਰੇਟ ਨਹੀਂ ਹੈਗਾ ਕੱਚੇ ਆਲੂ ਦਾ। ਇਸ ਕਰਕੇ ਇਹਨੂੰ ਹੁਣ ਪਕਾਵੇਂ 'ਚ ਹੀ ਲੈ ਕੇ ਚੱਲਾਂਗੇ।